ਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲਓ ਵੀ ਕਿਸਾਨ ਭਰਾਵੋ, ਜਿਹੜਾ ਆਪਣਾ pr 131 variety ਸੀ, ਉਹ ਜਿਹੜੀ ਉਹਦਾ ਆਪਾਂ ਅੱਜ ਪਾਣੀ ਕਰ ਦਿੱਤਾ ਹੈ ਬੰਦ, ਯਾਨੀ ਕਿ ਜਿਹੜੀ 10 ਜੂਨ ਦੀ ਲੱਗੀ ਆ ਅਤੇ ਜਿਹੜੀ 15 ਜੂਨ ਤੱਕ ਲੱਗੀ, ਬਾਕੀ ਜਿਹੜੇ ਲੇਟ ਲੱਗਾ ਉਹਦਾ ਆਪਾਂ ਕੱਲ੍ਹ ਜਾਂ ਪਰਸੋਂ ਤੱਕ ਜਿਹੜਾ ਪਾਣੀ ਕੰਪਲੀਟ ਕਰਕੇ ਅਤੇ ਬੰਦ ਕਰ ਦੇਣਾ ਹੁਣ। ਅਤੇ ਹੁਣ total ਆਪਣੇ ਪਨੀਰੀ ਤੋਂ ਲੈ ਕੇ ਹੁਣ ਤੱਕ ਜਿਹੜੀ ਵੈਰਾਈਟੀ ਕਿੰਨੇ ਦਿਨ ਦੀ ਹੋ ਚੁੱਕੀ ਅਤੇ ਇਸ ਵਾਰ ਜਿਹੜਾ pr 131 ਆ ਕਿੰਨੇ ਦਿਨਾਂ ਦੇ ਵਿੱਚ ਪੱਕੇਗਾ, ਪੂਰੀ ਆਪਾਂ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ, ਤਾਂ ਖੇਤੀਬਾੜੀ ਰਿਲੇਟਡ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਾਂਗੇ, ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚੇ। ਤਾਂ ਜਦੋਂ ਆਪਣਾ ਝੋਨਾ ਕੱਚਾ ਜਿਹਾ ਸੀ ਅਤੇ ਇੱਕ ਜਿਹੜੀ ਆਪਾਂ ਨੂੰ ਗੱਲ ਚੇਤੇ ਆਈ, ਕਿਸਾਨ ਵੀਰ ਪੁੱਛ ਰਿਹਾ ਸੀ ਵੀ ਸਾਡੀ ਜਿਹੜੀ ਮੁੰਜਰ ਝੋਨੇ ਦੀ ਬਰੀਕ ਬੜੀ ਆ, ਦਾਣਾ ਮੋਟਾ ਨਹੀਂ ਬਣਨਾ। ਤਾਂ ਕਿਸਾਨ ਵੀਰੋ ਦੇਖੋ, ਹੁਣ ਪਕਾ ਦੇ ਟਾਈਮ ਦੇਖੋ ਕਿੱਡਾ ਮੋਟਾ ਦਾਣਾ ਅਤੇ ਲੰਬਾਈ ਦੇਖੋ ਦਾਣੇ ਦੀ। ਐਵੇਂ ਕਿਸਾਨ ਵੀਰ ਪਹਿਲਾਂ ਹੀ ਡਰ ਜਾਂਦੇ ਬਈ ਸਾਡਾ ਝੋਨਾ ਅਜੇ ਤਾਂ ਝੋਨੇ ਨੂੰ ਬੂਰ ਨਹੀਂ ਪਿਆ ਹੁੰਦਾ, ਯਾਨੀ ਕਿ ਅਤੇ ਆਪਾਂ ਪਹਿਲਾਂ ਹੀ ਉਹ ਦਾਣਾ ਵੇਖ ਕੇ ਅਤੇ ਡਰੀ ਜਾਂਦੇ ਹਾਂ ਬਈ ਇਹਦਾ ਦਾਣਾ ਬਹੁਤ ਮੋਟਾ, ਯਾਨੀ ਕਿ ਬਰੀਕ ਆ, ਮੁੰਜਰ ਬਰੀਕ ਆ। ਅਤੇ ਜਦੋਂ ਕਿਸਾਨ ਵੀਰੋ ਅਸਲ ਦੇ ਵਿੱਚ ਇਹ ਜਦੋਂ ਪੱਕ ਜਾਂਦਾ ਉਦੋਂ ਇਹਦਾ ਦਾਣਾ ਦੇਖਣ ਯੋਗ ਹੁੰਦਾ। ਤਾਂ ਪਹਿਲਾਂ ਪਹਿਲਾਂ ਜਿਹੜੇ ਕਿਸਾਨ ਵੀਰਾਂ ਨੇ ਨਵਾਂ ਨਵਾਂ ਝੋਨਾ ਪਹਿਲੀ ਵਾਰ ਲਾਇਆ ਹੁੰਦਾ, ਉਹਨਾਂ ਨੂੰ ਡਰ ਹੁੰਦਾ ਕਿ ਯਾਰ ਬਰੀਕ ਜਿਹੀ ਮੁੰਜਰ ਆ, ਅਤੇ ਸ਼ੁਰੂ ਦੇ ਵਿੱਚ ਜਦੋਂ ਮੁੰਜਰ ਨਿਕਲਦੀ ਉਦੋਂ ਆਪਾਂ ਨੂੰ ਬਰੀਕ ਜਿਹੀ ਨਜ਼ਰ ਆਉਂਦੀ, ਪਰ ਜਿਵੇਂ ਜਿਵੇਂ ਦਾਣਾ ਇਹਦਾ ਭਰ ਜਾਂਦਾ ਉਦੋਂ ਫਿਰ ਇਹਦੀ ਮੁੰਜਰ ਦੇਖਣ ਯੋਗ ਹੁੰਦੀ ਆ। ਤਾਂ ਫਿਰ ਦਾਣੇ ਦੀ ਮੋਟਾਈ ਇਹਦੀ ਆਪਣੇ ਆਪ ਹੀ ਨਜ਼ਰ ਆਉਂਦੀ ਆ। ਹੁਣ ਦੇਖੋ, ਤੁਹਾਨੂੰ ਤੁਸੀਂ ਕੈਮਰੇ ਦੇਖ ਸਕਦੇ ਕਿੰਨਾ ਜਾਣਾ ਇਹਦਾ ਦਾਣਾ ਮੋਟਾ ਤੇ ਲੰਬਾਈ ਦੇਖੋ। ਚਲੋ ਹੁਣ ਆਪਾਂ ਮੇਨ ਗੱਲ ਕਰਦੇ ਹਾਂ ਕਿ ਆਪਣਾ ਕਿੰਨੇ ਦਿਨਾਂ ਦੀ ਪਨੀਰੀ ਲੱਗੀ ਸੀ ਅਤੇ ਕਿੰਨੇ ਦਿਨਾਂ ਦਾ ਹੁਣ ਤੱਕ ਜਿਹੜਾ ਝੋਨਾ ਹੋ ਚੁੱਕਾ ਅਤੇ ਕਿੰਨੇ ਦਿਨਾਂ ਤੱਕ ਜਾ ਕੇ ਪੂਰਾ ਇਹ ਕੰਪਲੀਟ ਜਿਹੜਾ ਪੱਕ ਜੂਗਾ, ਯਾਨੀ ਕਿ ਵੱਢਿਆ ਜਾਊਗਾ। ਤਾਂ ਜੇਕਰ ਕਿਸਾਨ ਵੀਰ ਆਪਾਂ ਪਨੀਰੀ ਦੀ ਗੱਲ ਕਰੀਏ ਤਾਂ ਪਨੀਰੀ ਆਪਣੀ ਜਿਹੜੀ 10 ਜੂਨ ਨੂੰ ਜਿਹੜਾ ਆਪਾਂ ਝੋਨਾ ਲਾਇਆ ਉਹ ਲੱਗੀ ਸੀ 30 ਦਿਨ ਦੀ ਪਨੀਰੀ। ਤਾਂ ਜਿਹੜਾ ਜਿਵੇਂ ਜਿਵੇਂ ਦੂਜਾ ਝੋਨਾ ਲੇਟ ਹੁੰਦਾ ਗਿਆ ਉਵੇਂ ਉਵੇਂ ਪਨੀਰੀ ਦੇ ਦਿਨ ਵੱਧਦੇ ਗਏ, ਯਾਨੀ ਕਿ ਕੁਝ 35 ਦਿਨਾਂ ਦੀ ਲੱਗੀ, ਕੋਈ 36 ਦਿਨਾਂ ਦੀ ਲੱਗੀ, ਉਸ ਹਿਸਾਬ ਨਾਲ। ਤਾਂ ਇੱਥੇ ਇਹਦੇ ਨਾਲ ਇੱਕ ਆਪਾਂ ਨੂੰ ਇਹ ਵੀ ਗੱਲ ਸਮਝ ਆਈ ਕਿ ਇਹਦੀ ਭਾਵੇਂ ਆਪਾਂ ਪਨੀਰੀ 35 ਦਿਨ ਤੋਂ ਵੱਡੀ ਵੀ ਹੋ ਜਾਂਦੀ ਅਤੇ ਕੋਈ ਫਟਾਰੇ ਦੇ ਵਿੱਚ ਇਹਦਾ ਕੋਈ ਫਰਕ ਨਹੀਂ ਪੈਂਦਾ, ਜਿਹੜੀ ਆਪਾਂ ਗੱਲ ਇਹਦੇ ਵਿੱਚ ਖਾਸ ਨੋਟ ਕੀਤੀ। ਕਿਉਂ ਕਈ ਆਪਾਂ ਜਿਹੜੀਆਂ ਵੈਰਾਈਟੀਆਂ ਦੀ ਪਨੀਰੀ ਲਾ ਦਿੰਦੇ ਖੇਤ ਦੇ ਵਿੱਚ ਪੱਕੀ, ਤਾਂ ਉਹ ਕਈ ਵਾਰ ਆਪਣੇ ਜਿਹੜੇ ਹੁੰਦਾ ਬਈ ਕਿ ਫਟਾਰਾ ਘੱਟ ਕਰਦੀਆਂ। ਤਾਂ ਆਪਣੇ ਤਾਂ ਚਲੋ ਹੋ ਸਕਦਾ ਕਿਤੇ ਇੱਦਾਂ ਦਾ ਕੇਸ ਦੇਖਣ ਨੂੰ ਮਿਲਦਾ, ਪਰ ਆਪਣੇ ਜਿਹੜਾ ਫਟਾਰਾ ਹੈ ਇਹਨੇ ਬਹੁਤ, ਚਾਹੇ ਆਪਾਂ 30 ਦਿਨ ਦੀ ਲਾਈ ਉਹਨੇ ਵੀ ਫਟਾਰਾ ਚੰਗਾ ਕੀਤਾ ਅਤੇ ਜਿਹੜੀ ਆਪਾਂ 35 36 ਦਿਨ ਦੀ ਲਾਈ ਉਹਨੇ ਵੀ ਜਿਹੜਾ ਫਟਾਰਾ ਚੰਗਾ ਕੀਤਾ। ਤਾਂ ਇਹ ਆਪਾਂ ਜਿਹੜਾ 10 ਜੂਨ ਨੂੰ ਲਾਇਆ ਸੀ ਝੋਨਾ pr 131, ਇਹ ਆਪਾਂ 30 ਦਿਨ ਦੀ ਪਨੀਰੀ ਲਾਈ ਸੀ ਅਤੇ ਅੱਜ ਲਗਭਗ ਇਹਨੂੰ ਦਿਨ ਹੋ ਚੁੱਕੇ ਆ 100 ਅਤੇ ਪਨੀਰੀ ਪਾ ਕੇ 137 ਦਿਨ ਦਾ ਹੋ ਚੁੱਕਾ।
ਅਤੇ ਅਜੇ ਕਿਸਾਨ ਵੀਰੋ, ਜੇਕਰ ਆਪਾਂ ਗੱਲ ਕਰੀਏ ਇਹਦੇ ਤੇ ਇਸ ਵਾਰ ਇਹ ਕਿੰਨੇ ਦਿਨ ਲਊਗਾ, ਤੇ 137 ਦਿਨ ਦਾ ਹੋ ਚੁੱਕਾ ਜੇ 12 ਤੋਂ 13 ਦਿਨਾਂ ਦੇ ਵਿੱਚ ਇਹਨੇ ਪੱਕਣਾ ਲਗਭਗ। ਇਸ ਵਾਰ ਜਿਹੜੀ ਆਪਣੀ pr 131 ਆ, ਪਿਛਲੇ ਸਾਲ 145 ਦਿਨਾਂ 'ਚ ਪੱਕ ਗਈ ਸੀ। ਇਸ ਵਾਰ ਮੈਨੂੰ ਲੱਗਦਾ ਕਿ 50 ਦਿਨ ਅਤੇ ਕਈ ਜਿਹੜੀ ਵੈਰਾਈਟੀਆਂ ਉਹ 50 ਦਿਨ ਤੋਂ ਉੱਪਰ ਵੀ, 150 ਦਿਨ ਤੋਂ ਉੱਪਰ ਵੀ ਪੱਕ ਸਕਦੀਆਂ। ਤਾਂ ਇਸ ਵਾਰ ਜਿਹੜਾ ਇਹਨੇ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਲੇਟ ਕਿਉਂ ਪੱਕ ਰਹੀ ਆ, ਉਹਦਾ ਆਪਾਂ ਪਿਛਲੀਆਂ ਵੀਡੀਓ 'ਚ ਵੀ ਜ਼ਿਕਰ ਕੀਤਾ ਸੀ ਕਿ ਜਦੋਂ ਔੜ ਲੱਗੀ ਸੀ ਅਤੇ ਝੋਨੇ ਰੁਕ ਗਏ ਸੀ। ਜਦੋਂ ਔੜ ਦੇ ਵਿੱਚ ਝੋਨੇ ਰੁਕ ਜਾਂਦੇ ਅਤੇ ਜਿਹੜੀਆਂ ਵੈਰਾਈਟੀਆਂ ਥੋੜ੍ਹਾ ਜਿਹਾ ਲੰਮਾ ਸਮਾਂ ਲੈ ਜਾਂਦੀਆਂ। ਤਾਂ ਜਿਹੜੀਆਂ ਥੋੜ੍ਹਾ ਜਿਹਾ ਲੇਟ ਲੱਗੀਆਂ ਕਿਸਮਾਂ, ਜਿਵੇਂ pr 131 ਕਈ ਲੇਟ ਵੀ ਕਿਸਾਨ ਵੀਰਾਂ ਲਾਈ, ਜਾਣੀ ਕਿ 20-25 ਜੂਨ ਤੋਂ ਬਾਅਦ ਵੀ ਲੱਗੀਆਂ, ਉਹ ਜਿਹੜੀਆਂ ਵੈਰਾਈਟੀਆਂ ਥੋੜ੍ਹਾ ਜਿਹਾ ਘੱਟ ਸਮਾਂ ਲੈਣਗੀਆਂ। ਉਹ ਕਿਉਂ ਲੈਣਗੀਆਂ? ਕਿਉਂਕਿ ਇਹਨਾਂ ਦਿਨਾਂ 'ਚ ਜਿਹੜੇ ਟੈਂਪਰੇਚਰ ਸੀ ਜਿੰਨਾ ਉਸ ਟਾਈਮ 'ਤੇ ਨਸਾਰੇ ਦੇ ਟਾਈਮ 'ਤੇ, ਤਾਂ ਉਹ 2 ਤੋਂ 4 ਦਿਨ ਘੱਟ ਛੇਤੀ ਪੱਕ ਜਾਣਗੀਆਂ, ਕਿਉਂਕਿ ਨਸਾਰੇ ਟਾਈਮ 'ਤੇ ਜੇ ਹੁਣ ਗਰਮੀ ਬਹੁਤ ਪੈ ਰਹੀ ਅਤੇ ਆਉਣ ਵਾਲੇ ਦਿਨਾਂ 'ਚ ਵੀ ਗਰਮੀ ਜ਼ਿਆਦਾ ਪੈਣੀ ਆ, ਤਾਂ ਉਹਦੇ ਕਰਕੇ ਜਿਹੜਾ ਝੋਨੇ ਨੇ ਪਕਾ ਜਲਦੀ ਕਰਨਾ, ਤਾਂ ਉਹਦੇ ਕਰਕੇ ਜਿਹੜਾ ਉਹ ਜਿਹੜੀਆਂ ਵੈਰਾਈਟੀਆਂ 150 ਦਿਨਾਂ ਤੋਂ ਪਹਿਲਾਂ ਪੱਕ ਸਕਦੀਆਂ। ਤਾਂ ਹੁਣ ਜੇਕਰ ਇਹਦੀ ਅੰਦਾਜ਼ਾ ਗੱਲ ਕਰੀਏ, ਕਈ ਕਿਸਾਨ ਵੀਰ ਇਹ ਵੀ ਪੁੱਛ ਲੈਂਦੇ, ਬਾਅਦ 'ਚ ਕਮੈਂਟ ਵੀ ਕਰਨਗੇ ਵੀ ਵੈਰਾਈਟੀ ਅਸੀਂ ਇੰਨੇ ਦਿਨਾਂ ਨੂੰ ਲਾਈ ਅਤੇ ਇੰਨੇ ਦਿਨਾਂ 'ਚ ਪੱਕੂਗੀ। ਤਾਂ ਕਿਸਾਨ ਵੀਰੇ, ਜਿਹੜੀ ਵੈਰਾਈਟੀ ਹੈ 140 ਦਿਨ ਤੋਂ ਲੈ ਕੇ 140 ਤੋਂ ਪਹਿਲਾਂ ਬਾਅਦ ਦੇ ਵਿੱਚ ਹੀ ਇਹਨੇ ਪੱਕਣਾ। ਇਹ ਨਾ ਸੋਚਿਓ ਕਿ 135 'ਚ ਪੱਕ ਜੂਗੀ। ਇਹ 140 ਦਿਨ ਤੋਂ ਲੈ ਕੇ, ਵੈਸੇ ਤਾਂ ਇਹਦਾ ਜੇਕਰ ਗੱਲ ਕਰੀਏ ਸਹੀ ਪਕਾ ਕਰਦੀ ਜਦੋਂ 145 ਦਿਨ 'ਤੇ ਜ਼ਿਆਦਾਤਰ ਜਿਹੜਾ ਪਕਾ ਕਰ ਜਾਂਦੀ। ਅਤੇ ਇਸ ਵਾਰ ਜਿਹੜੀ ਇਹ ਆਪਣੇ ਖੇਤ ਦੇ ਹਿਸਾਬ ਦੇ ਨਾਲ ਹੋ ਸਕਦਾ ਤੁਹਾਡੀ ਜ਼ਮੀਨ ਜਿਹੜੀ ਕਾਹਲੀ ਹੋਵੇ ਜਾਂ ਫਿਰ ਪਹਿਲਾਂ ਪਕਾ ਦਿੰਦੀ ਹੋਵੇ, ਪਰ ਆਪਾਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਗੱਲ ਕਰ ਰਹੇ ਹਾਂ, ਕਿਉਂਕਿ ਕਈ ਵੀਰ ਮੁੜ ਕੇ ਬਾਅਦ 'ਚ ਕਹਿੰਦੇ ਬਈ ਸਾਡੇ ਤਾਂ ਇੰਨੇ ਦਿਨਾਂ 'ਚ ਪੱਕ ਗਈ, ਤੂੰ ਕਹਿੰਦਾ ਇੰਨੇ ਦਿਨਾਂ 'ਚ ਪੱਕਣੀ। ਤਾਂ ਇੱਦਾਂ ਦੀ ਗੱਲ ਨਹੀਂ, ਆਪਾਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਦੱਸ ਰਹੇ ਹਾਂ। ਅਤੇ ਆਹ ਆਪਣੀ ਜ਼ਮੀਨ 'ਚ ਜਿਹੜੀ 150 152 ਦਿਨਾਂ ਜਾ ਕੇ ਇਹਨੇ ਵੈਰਾਈਟੀ ਨੇ ਪੱਕਣਾ ਪੂਰਾ, ਜੇਕਰ ਆਪਾਂ ਬਿਲਕੁਲ ਸਹੀ ਸੁਕਾ ਪਕਾ ਕੇ ਵਢਾਉਣੇ ਆ। ਅਤੇ ਉੱਦਾਂ ਜੇਕਰ ਆਪਾਂ ਧੱਕਾ ਕਰਨਾ ਹੈ ਆੜ੍ਹਤੀਆਂ ਨਾਲ ਆਪਾਂ ਕਹਿ ਸਕਦੇ ਹਾਂ, ਅਤੇ ਆਪਾਂ ਪਹਿਲਾਂ ਵੀ 150 ਦਿਨਾਂ ਤੋਂ ਪਹਿਲਾਂ ਵੀ ਵਢਾ ਸਕਦੇ ਹਾਂ। ਤਾਂ ਪਰ ਇਸ ਵਾਰ ਜਿਹੜਾ ਧੱਕਾ ਧੁੱਕਾ ਨਹੀਂ ਚੱਲਣਾ, ਪਿਛਲੇ ਸਾਲਾਂ 'ਚ ਬਥੇਰਾ ਚੱਲਦਾ ਰਿਹਾ ਧੱਕਾ। ਅਤੇ ਇਸ ਵਾਰ ਜਿਹੜਾ ਕਿਉਂਕਿ ਆੜ੍ਹਤੀ ਵੀ ਹੱਥ ਖੜ੍ਹੇ ਕਰ ਚੁੱਕੇ ਆ, ਅਤੇ ਇਸ ਵਾਰ ਜਿਹੜਾ ਮੋਚਰ ਵੀ ਕਾਫੀ ਉਹਨਾਂ ਬਿਲਕੁਲ ਸਹੀ ਲੈਣਾ ਅਤੇ ਪਹਿਲੇ ਨੰਬਰ 'ਤੇ ਤਾਂ ਐਂਟਰੀ ਨਹੀਂ ਹੋਣੀ। ਤਾਂ ਇਹ ਆਪਾਂ ਇੰਨੀ ਕੁ ਜਾਣਕਾਰੀ ਸ਼ੇਅਰ ਕਰਨੀ ਸੀ। ਕਈ ਵੀਰ ਕਮੈਂਟ ਕਰਕੇ ਪੁੱਛ ਰਹੇ ਸੀ ਵੀ pr 131 ਕਿੰਨੇ ਦਿਨ ਲੈ ਕੇ ਪੱਕੂਗੀ। ਤਾਂ ਇਸ ਵਾਰ ਜਿਹੜੀ ਲਗਭਗ ਇਹ 145 ਤੋਂ ਲੈ ਕੇ 150 52 ਦਿਨਾਂ ਦੇ ਵਿੱਚ ਜਿਹੜੀ ਵੈਰਾਈਟੀ ਪਨੀਰੀ ਤੋਂ, ਹਾਲਾਂਕਿ ਤੁਹਾਡੀ ਜਿਹੜੀ ਪਨੀਰੀ ਵੀ ਕਾਫੀ ਮੈਟਰ ਕਰਦੀ ਕਿ ਤੁਹਾਡੀ ਪਨੀਰੀ ਕਿੰਨੇ ਦਿਨਾਂ ਦੇ ਲਾਈ। ਤੁਸੀਂ ਪਨੀਰੀ ਨੂੰ ਵਿੱਚ ਇਹ ਗਿਣਨਾ ਕਿ ਜਿੰਨਾ ਦਿਨਾਂ ਦੀ ਪਨੀਰੀ ਤੁਹਾਡੀ ਲੱਗੀ, ਕਿਉਂਕਿ ਆਪਣੀ 30 ਦਿਨ ਦੀ ਇਹ ਪਨੀਰੀ ਲੱਗੀ ਆ, ਤਾਂ ਆਪਾਂ ਉਸ ਹਿਸਾਬ ਨਾਲ ਤੁਹਾਨੂੰ ਦੱਸਿਆ। ਅਤੇ ਜਿਹੜੀ ਪਨੀਰੀ 35 ਦਿਨ ਦੀ ਲੱਗੀ, ਤੁਸੀਂ ਉਹ 35 ਦਿਨ ਐਡ ਕਰ ਲੈਣੇ ਆਪਣੀ ਵੈਰਾਈਟੀ 'ਚ ਅਤੇ ਤੁਹਾਨੂੰ ਆਪਣੇ ਆਪ ਹੀ ਅੰਦਾਜ਼ਾ ਹੋਊਗਾ ਸਾਡੀ ਵੈਰਾਈਟੀ ਇੱਥੇ ਕੁ ਪੱਕ ਜੂਗੀ। ਤੁਸੀਂ ਅੰਦਾਜ਼ਾ ਲਾ ਸਕਦੇ ਕਿ ਤੁਹਾਡੀ ਵੈਰਾਈਟੀ 145 ਤੋਂ ਲੈ ਕੇ 150 ਦਿਨ ਦੇ ਇੱਥੇ ਕੁ ਜਾ ਕੇ ਤੁਹਾਡੀ ਵੈਰਾਈਟੀ ਪੱਕ ਜੂਗੀ। ਅਤੇ ਇਹਦੇ ਨਾਲ ਤੁਹਾਨੂੰ ਜਿਹੜਾ ਹੁਣ ਪਾਣੀ ਲਾਉਣ ਦਾ ਵੀ ਥੋੜ੍ਹਾ ਜਿਹਾ ਸਮਝ ਲੱਗ ਜਾਂਦੀ। ਕਈ ਵਾਰ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਵੈਰਾਈਟੀ ਕਿੰਨੇ ਦਿਨਾਂ 'ਤੇ ਪੱਕਣੀ ਆ। ਅਤੇ ਇਹਦੇ ਨਾਲ ਆਪਾਂ, ਕਿਉਂਕਿ ਹੁਣ ਗਰਮੀ ਪੈ ਰਹੀ ਅਤੇ ਜ਼ਿਆਦਾ ਅਗੇਤਾ ਪਾਣੀ ਬੰਦ ਨਾ ਮੇਰੇ ਭਰਾ ਕਰਿਓ, ਕਿਉਂਕਿ ਹੁਣ ਕਾਫੀ ਜ਼ਿਆਦਾ ਜਿਹੜੇ ਝੋਨੇ ਸੁੱਕਣੇ ਸ਼ੁਰੂ ਹੋ ਗਏ। ਇੱਕ ਤਾਂ ਲਾਈਟ ਦਾ ਥੋੜ੍ਹਾ ਜਿਹਾ ਪ੍ਰਬੰਧ ਖਰਾਬ ਜਿਹਾ ਚੱਲ ਰਿਹਾ ਅਤੇ ਇਹਨਾਂ ਦਿਨਾਂ 'ਚ ਝੋਨੇ ਸੁੱਕਦੇ ਬਹੁਤ ਆ, ਅਤੇ ਅਗੇਤਾ ਪਾਣੀ ਬੰਦ ਨਾ ਕਰ ਲਿਓ। ਥੋੜ੍ਹਾ ਜਿਹਾ ਇਸੇ ਹਿਸਾਬ ਨਾਲ 8 ਤੋਂ 10 ਦਿਨ ਪਹਿਲਾਂ ਚੱਲਿਓ ਜ਼ਮੀਨ ਦੇ ਹਿਸਾਬ ਨਾਲ, ਕੋਈ 15 ਦਿਨ ਤੱਕ, ਕਿਉਂਕਿ ਟੈਂਪਰੇਚਰ ਅੱਗੇ ਆਉਣ ਵਾਲੇ ਦਿਨਾਂ 'ਚ ਵੀ ਅਜੇ ਹਾਈ ਚੱਲਣੇ ਆ। ਤਾਂ ਜਿਹੜਾ ਪਾਣੀ ਦਾ ਖਾਸ ਕਰਕੇ ਪ੍ਰਬੰਧ ਕਰੋ, ਇਹ ਨਾ ਹੋਵੇ ਕਿ ਆਪਾਂ 6 ਮਹੀਨਿਆਂ ਦੀ ਜਿਹੜੀ ਮਿਹਨਤ ਕੀਤੀ ਆ ਉਹ ਅਖੀਰ 'ਤੇ ਜਾ ਕੇ ਆਪਾਂ ਇੱਕ ਛੋਟੀ ਜਿਹੀ ਅਣਗਹਿਲੀ ਕਰਕੇ ਜਿਹੜਾ ਆਪਣਾ 2 ਤੋਂ 4 ਕੁਇੰਟਲ ਤੱਕ ਜਿਹੜਾ ਝਾੜ ਘਟਾ ਬਹੀਏ। ਤਾਂ ਇਹਨਾਂ ਚੀਜ਼ਾਂ ਨੂੰ ਧਿਆਨ ਰੱਖਿਓ। ਬਾਕੀ ਜਿਹੜੇ ਬਰੀਕ ਮੁੰਜਰ ਤੋਂ ਜਾਂ ਫਿਰ ਦਾਣਿਆਂ ਦੀ ਗਿਣਤੀ ਘੱਟ ਤੋਂ ਡਰਦੇ ਸੀ, ਤਾਂ ਜਦੋਂ ਕਿਸਾਨ ਵੀਰੋ ਜੇਕਰ ਤੁਸੀਂ ਚੰਗੀ ਖਾਦ ਖੁਰਾਕ ਪਾਈ ਆ, ਚੰਗਾ ਵੈਰਾਈਟੀ ਦਾ ਪਾਲਣ ਪੋਸ਼ਣ ਕੀਤਾ ਹੈ, ਤਾਂ ਤੁਹਾਨੂੰ ਇਹ ਚੰਗਾ, ਬਹੁਤ ਚੰਗਾ ਰਿਕਾਰਡ ਝਾੜ ਕੇ ਦੇ ਕੇ ਜਾਊਗੀ, ਕਿਉਂਕਿ ਝਾੜ ਬਹੁਤ ਸ਼ਾਨਦਾਰ ਦਿੰਦੀ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪੁੱਜ ਸਕੇ। ਸੋ ਬਹੁਤ ਬਹੁਤ ਧੰਨਵਾਦ।